ਆਹ 2000 ਦਾ ਦੇ ਦਾਂਗੇ ਜੀ ਆਪਾਂ।
ਦੇ ਦਾਂਗੇ, ਮੁੱਕਰਨਾ ਨਹੀਂ।
ਹਾਂ ਜੀ, ਨਾ ਜੀ ਨਾ, ਮੁੱਕਰ
500 ਛੱਡ ਦਿੰਦਾ ਕਿ ਵੱਧ ਵੀ ਛੱਡ ਦਿੰਦਾ?
ਛੱਡ ਦਿੰਦੇ ਆ ਜੀ, 500 ਵੀ ਛੱਡ ਦਿੰਦਾ, 1000 ਵੀ ਛੱਡ ਦਿੰਦਾ।
ਲੱਖ ਰੁਪਈਏ ਆਪਾਂ ਕਿਉਂ ਮੰਗਿਆ, ਐਂ ਦੱਸਿਓ ਬਈ ਮਾੜਾ ਜਿਹਾ ਕੀ ਗੱਲਬਾਤ ਆ।
ਬਾਈ ਬੱਚੇ ਬਹੁਤ ਸੋਹਣੇ ਕੱਢਦਾ, ਇੱਕ ਕੱਦ ਕਾਠ ਹੈ ਇੱਕ।
ਵੇਚਤੇ ਪਹਿਲਾਂ।
ਅੱਜ ਵੇਚਤੇ ਜੀ 10 ਕੁ ਵੇਚਤੇ
ਮੁੱਲਾਪੁਰ ਖੜਿਆਂਗੇ, ਇੱਥੇ ਸੇਲ ਲੱਗੀ ਹੋਈ ਆ। ਸੇਲ ਕੱਪੜਿਆਂ ਦੀ ਨਹੀਂ ਹੈਗੀ, ਮੇਮਣਿਆਂ ਦੀ ਹੈਗੀ। ਇਹਦੇ ਵਿੱਚ ਪੱਠਾਂ ਵੀ ਹੋਣਗੀਆਂ ਮੈਨੂੰ ਲੱਗਦਾ। ਇਹ ਸਾਰੇ ਨੇ, ਦੇਸੀ ਵੀ ਨੇ, ਪਰਦੇਸੀ ਵੀ ਨੇ, ਸਾਰੇ ਤਰ੍ਹਾਂ ਦੇ ਮੇਮਣੇ ਨੇ।
ਮੇਮਣੇ।
ਜਿਹਨੇ ਯਾਨੀ ਕਿ ਪਾਲਣਾ ਹੁੰਦਾ ਇੱਕ ਅੱਧੇ ਆ, ਉਹ ਇੱਥੋਂ ਲੈ ਸਕਦੇ ਹੋਗੇ, ਠੀਕ ਆ ਨਾ ਬਾਈ? ਕੀ ਹਾਲ ਆ?
ਠੀਕ ਹੈ ਜੀ ਬਾਈ ਜੀ, ਵਧੀਆ।
ਕਿੰਨੇ ਮੇਮਣੇ ਨੇਗੇ?
ਇਹ ਮੇਮਣੇ ਹੋਣਗੇ ਜੀ 30 ਕੁ ਹੋਣਗੇ।
30 ਹੋਣਗੇ ਬਾਈ ਇੰਨੇ ਯਾਰ?
ਹਾਂਜੀ ਹਾਂ ਜੀ ਹਾਂ।
ਕਿੰਨੇ ਕਿੰਨੇ ਮਹੀਨਿਆਂ ਦੇ ਹੋਣਗੇ?
ਉਹ ਤਾਂ ਇਹ ਵਿੱਚ 4 ਮਹੀਨਿਆਂ ਦਾ ਕੋਈ, ਕੋਈ 5 ਮਹੀਨਿਆਂ ਦਾ, ਕੋਈ 6 ਮਹੀਨਿਆਂ ਦਾ, ਇਸ ਤਰ੍ਹਾਂ।
ਕੋਈ 20 ਦਿਨਾਂ ਦਾ ਵੀ ਹੋਊਗਾ।
20 ਦਿਨਾਂ ਦਾ ਆਹ ਖੜਾ ਜੀ।
ਕਿਹੜਾ? ਇਹ ਵੀ ਖੜਾ ਵਿਚਾਲੇ, ਕਿਉਂ ਖੜਾ ਹੈਗਾ?
ਹਾਂ ਜੀ ਹਾਂ,
ਠੀਕ ਆ। ਪਹਿਲਾਂ ਇਹਦੇ ਪੈਸੇ ਦੱਸ 20 ਦਿਨਾਂ ਵਾਲੇ ਦੇ।
20 ਦਿਨਾਂ ਵਾਲੇ ਦਾ ਜੀ 2000 ਦੇ ਦਾਂਗੇ।
2000 ਦਾ ਮਿਲ ਜੂਗਾ ਬਈ। ਆਹ ਚੱਕੋ, ਸੇਲ ਆਫਰ ਲਾਤੀ, ਚੱਕ ਕੇ ਦਿਖਾ ਉਹਨੂੰ।
ਹਾਂ ਦੇਖੋ ਜੀ
ਦੇਖੋ ਬਈ ਆਫਰ ਮੇਮਣਿਆਂ ਤੇ ਆਫਰ ਹੈਗੀ ਮੇਮਣਿਆਂ ਤੇ।
ਬਾਈ ਜੀ, ਆਪਾਂ
ਇਹ ਜਿਹਨੇ ਜਵਾਕ ਖੇਡ ਲਾਉਣੇ ਨੇ ਉਹਨਾਂ ਵਾਸਤੇ ਆਏ।
ਆਹ 2000 ਦਾ ਦੇ ਦਾਂਗੇ ਜੀ ਆਪਾਂ।
ਦੇ ਦਾਂਗੇ, ਮੁੱਕਰਨਾ ਨਹੀਂ।
ਹਾਂ ਜੀ, ਨਾ ਜੀ ਨਾ, ਮੁੱਕਰਨ ਦਾ ਹੀ ਨਹੀਂ।
2000 ਦਾ ਮਿਲ ਜੂਗਾ 20 ਦਿਨਾਂ ਦਾ।
ਹਾਂ ਜੀ ਹਾਂ ਜੀ, ਆਹ ਦੇ ਦਾਂਗੇ, ਆਹ ਦੇ ਦਾਂਗੇ ਜੀ ਆਪਾਂ 4500 ਦਾ ਦੇ ਦਾਂਗੇ।
ਅੱਗੇ ਵੱਧ ਵਾਲਾ ਕਿਹੜਾ ਹੈਗਾ? 2500 ਵਾਲਾ ਕਿਹੜਾ? ਕਿੰਨੇ ਦਾ? 2500 ਵਾਲਾ ਦਿਖਾ ਕੋਈ ਹੈ ਨਹੀਂਗਾ।
2500 ਵਾਲਾ ਕੋਈ ਨਹੀਂ ਹੈਗਾ ਜੀ। ਨਾ ਹਾਂ ਜੀ, ਆਹ 4500 ਦਾ ਦੇ ਦਾਂਗੇ ਜੀ।
ਹੁਣ 4500 ਵਾਲੇ ਨੇ ਸਾਰੇ, ਦਿਖਾ ਫਿਰ ਕਿਹੜਾ। ਇਹ ਪਰਦੇਸੀ ਹੈਗਾ, ਠੀਕ ਆ, ਉਰੋਂ ਦਾ ਨਹੀਂਗਾ, ਇਹ ਬਾਹਰਲਾ ਹੈਗਾ, ਠੀਕ ਹੈ।
ਇਹ ਪਰਦੇਸੀ ਹੈ।
ਆਓ ਦੱਸੀ ਬਈ।
ਆ ਜੀ, ਆਹ ਵੀ 4500 ਦਾ ਹੀ ਦੇ ਦਾਂਗੇ।
ਹਾਂ, 4500 ਦਾ।
ਦੇਖੋ ਬੀਟਲ ਬੱਚਿਆਂ ਨਾਲੇ, ਪੱਠ ਨਹੀਂ ਹੈਗੀ ਜੀ, ਪੱਠਾਂ ਵਾਲਾ ਕੰਮ ਨਹੀਂ।
ਪੱਠ ਕਿਹੜੀ ਇਹਨਾਂ 'ਚ ਫਿਰ? ਸਾਰੇ ਬੱਕਰੇ ਵੇਚ ਦਾਂਗੇ, ਠੀਕ ਹੈ, ਸਾਰੇ ਬੱਕਰੇ ਨੇ।
ਹਾਂ ਜੀ ਹਾਂ,
ਇਹ ਐਂ ਦੱਸ ਵੀ ਕਾਲੇ ਰੰਗ ਦੇ ਹੀ ਕਿਉਂ ਲਿਆਂਦੇ ਨੇ?
ਕਾਲੇ ਰੰਗ ਦੇ ਵੀ ਆ, ਲਾਲ ਵੀ ਆ।
ਅੱਛਾ, ਨਹੀਂ ਜ਼ਿਆਦੇ ਕਾਲੇ ਰੰਗ ਦੇ ਕਿਉਂ ਆਏ ਨੇ?
ਆਹ ਦੇਖੋ, ਕਾਲੇ ਰੰਗ ਦੇ ਵੱਧ ਹੀ ਆਉਂਦੇ ਆ ਜੀ ਸਾਡੇ ਕੋਲੇ।
ਠੀਕ ਹੈ।
ਹਾਂ ਜੀ, ਲਾੜ ਜੀ ਲਾੜ, ਨਾ ਨਾ ਲਾੜ ਜੀ ਲਾੜ।
ਇਹ ਲੋਟ ਖਰੀਦ ਕੇ ਲਿਆਂਦਾ ਕਿ ਕੱਲਾ ਕੱਲਾ ਖਰੀਦਦੇ ਹੋ? ਐ ਮਿਲ ਜਾਂਦੇ ਨੇਗੇ, ਠੀਕ ਹੈ।
ਹਾਂ ਜੀ ਹਾਂ,
ਕਿੰਨੇ ਵੇਚਦੇ ਨੇ ਬੱਚੇ ਫਿਰ ਮੰਡੀ ਤੇ ਹਰੇਕ ਤੇ ਆ ਕੇ?
ਵੇਚ ਦਿੰਦੇ ਆ ਜੀ, ਕਦੇ 30, ਕਦੇ 15, ਕਦੇ 10, ਐਂ ਵੇਚੀ ਜਾਂਦੇ ਆ।
ਜੇ ਇਕੱਠੇ ਲੈਣੇ ਹੋਣ ਕਿੰਨੇ ਕੀ ਭਾਅ ਫਿਰ?
ਇਕੱਠੇ ਪਾ ਦਾਂਗੇ ਜੀ ਸਾਰੀ। ਆਹ ਦੇਖੋ, ਆਹ ਬੱਚੇ ਵਧੀਆ ਖੜੇ ਨੇ। ਆਹ ਬੱਚਾ ਦੇਖੋ ਕਿੰਨਾ ਵਧੀਆ,
ਦਿਖਾਈ ਉਰੇ ਲਿਆ ਕੇ ਬਾਈ, ਕਿੰਨਾ ਕੁ ਵਧੀਆ ਇਹ?
ਦੇਖੋ ਬੱਚਾ। ਮੈਂ ਕਿਹਾ ਜੀ ਪੂਰਾ ਕੁਆਲਿਟੀ ਵਾਲਾ ਜੀ ਬੱਚਾ।
ਠੀਕ ਹੈ।
ਦੇਖੋ ਇਹਦੀ ਝਾਲਰ ਦੇਖੋ ਹੁਣ ਵੀ, ਦੇਖੋ ਆਹ ਦੇਖੋ ਝਾਲਰ।
ਹਾਂ, 30 ਬੱਚੇ ਨੇਗੇ।
ਹਾਂ,
ਰੱਸੀਆਂ ਕਿੰਨੇ ਰੁਪਈਆਂ ਦੀਆਂ ਲੱਗੀਆਂ ਇਹਨਾਂ ਤੇ?
ਰੱਸੀਆਂ ਲੱਗੀ ਜਾਂਦੀਆਂ ਨੇ ਜੀ, ਮੰਨ ਕੇ ਚਲੋ ਨਾ ਜੀ ਵੱਧ ਲੱਗ ਜਾਂਦੀਆਂ ਨੇ।
ਲੱਗ ਗਈਆਂ 300 ਦੀਆਂ? ਵੱਧ ਲੱਗ ਜਾਂਦੇ ਨੇ।
ਹਾਂ ਜੀ,
10 ਰੁਪਈਆਂ ਦੀ ਆ ਇੱਕ ਟੋਟਾ ਹੁੰਦਾ ਇਹਨਾਂ ਦਾ, ਠੀਕ ਆ। ਬਾਕੀ 15 ਰੁਪਈਆਂ ਦਾ ਪਟਾ, ਇੱਕ ਮੇਮਣੇ ਤੇ ਖਰਚਾ ਆ ਗਿਆ ਯਾਨੀ ਕਿ ਆਪਣਾ 25 ਰੁਪਏ ਇੱਕ ਮੇਮਣੇ ਤੇ ਆ ਖਰਚਾ ਹੈਗਾ ਪਟੇ ਦਾ ਤੇ ਆ ਇਹਦਾ, ਠੀਕ ਹੈ।
15 ਰੁਪਏ ਦਾ ਪਟਾ। ਹਾਂ ਜੀ, 25 ਰੁਪਏ ਖਰਚਾ ਆਉਂਦਾ ਜੀ ਪਟੇ ਲਾਲ। ਹਾਂ ਜੀ ਹਾਂ ਜੀ, ਦੇ ਦਿੰਦੇ।
ਹਾਂ, ਇਹ ਵੀ ਨਾਲ ਹੀ ਦੇ ਦੇਣਾ, ਠੀਕ ਹੈ। ਯਾਨੀ ਕਿ 25 ਰੁਪਏ ਤਾਂ ਭਾਈ ਇਹਦੇ ਬਚ ਜਾਂਦੇ ਨੇਗੇ ਜਦੋਂ ਮੰਡੀ 'ਚ ਆ ਗਿਆ, ਠੀਕ ਹੈ। ਫਿਰ ਇਹ ਤੇ ਖਰਚਾ ਵੀ ਪੈ ਜਾਂਦਾ 100 ਰੁਪਏ ਵੇਚਣ ਦਾ, ਹਨਾ, ਦੋਵਾਂ ਧਿਰਾਂ ਦਾ ਹੁੰਦਾ 100 100, ਠੀਕ ਹੈ।
ਹਾਂ ਜੀ,
ਕੀ ਕੀ ਭਾਅ ਦੱਸਿਆ ਆਪਾਂ ਨੇ ਇਕੱਠਿਆਂ ਦਾ?
ਇਕੱਠੇ ਦੇ ਦਾਂਗੇ ਜੀ ਆਪਾਂ ਸਾਰੀ, ਜੇ ਲੈਣੇ ਹੋਣ ਜਿਹਨੇ ਮਰਜ਼ੀ। ਇੱਕ ਬੱਕਰਾ ਛੱਡ ਕੇ ਜਿਹੜਾ 2000 ਵਾਲਾ ਛੱਡ ਕੇ ਦੇ ਦਾਂਗੇ ਜੀ 4500 ਨੂੰ ਸਾਰੀ, ਜਿਹੜੇ ਵੀ ਖੜੇ ਨੇ।
ਕਿਹੜਾ 2000 ਵਾਲਾ ਛੱਡ ਕੇ? ਉਹ ਕਾਹਤੋਂ ਨਹੀਂ ਦੇਣਾ ਹੈਗਾ 2000 ਵਾਲਾ?
ਉਹ ਅਗਲਾ ਕਹੂਗਾ ਜੀ, ਅਗਲਾ ਵੀ ਇਹ ਕੀ ਹੈ ਭਾਈ ਛੋੜ ਕਰ, ਅਸੀਂ ਉਹੀ 2000 ਤੁਹਾਨੂੰ ਬਚੂਗਾ।
ਠੀਕ ਹੈ।
ਅਗਲਾ ਕਹੂਗਾ ਯਾਰ ਇਹਦੇ ਕੀ ਦਈਏ ਤੁਹਾਨੂੰ।
ਮੇਮਣਾ 500 ਛੱਡ ਦਿੰਦਾ ਕਿ ਵੱਧ ਵੀ ਛੱਡ ਦਿੰਦਾ?
ਛੱਡ ਦਿੰਦੇ ਆ ਜੀ, 500 ਵੀ ਛੱਡ ਦਿੰਦਾ, 1000 ਵੀ ਛੱਡ ਦਿੰਦਾ।
ਮੇਮਣੇ ਤੇ ਡਿਪੈਂਡ ਕਰਦਾ, ਮੇਮਣੇ ਤੇ ਡਿਪੈਂਡ ਕਰਦਾ, ਕਿਉਂਕਿ ਇਹਨੇ ਕੋਈ ਲਾਟ ਚੱਕਿਆ ਹੁੰਦਾ, ਕੋਈ ਇਹਨੂੰ ਘਾਟਾ ਵੀ ਦਊਗਾ, ਕੋਈ 1000 ਵੱਧ ਵੀ ਦਊਗਾ, ਐਂ ਹੋ ਜਾਂਦਾ, ਐਂ ਹੁੰਦਾ।
ਹਾਂ ਜੀ ਹਾਂ, ਹਾਂਜੀ ਹਾਂਜੀ।
ਠੀਕ ਹੈ। ਆਹ ਦੇਖੋ ਮੇਮਣੀ ਮੇਮਣੇ ਨੇ, ਵਧੀਆ ਬੱਚੇ ਵੀ ਹੈਗੇ ਨੇਗੇ, ਕੋਈ ਐਂ ਨਹੀਂ ਹੈਗਾ ਵੀ ਮਾੜੇ ਬੱਚੇ ਨੇਗੇ।
ਆਹ ਦੇਖੋ ਬੱਚੇ ਆ ਸਾਰੇ ਵਧੀਆ ਕੁਆਲਿਟੀ ਵਾਲੇ ਖੜੇ ਨੇ, ਵਧੀਆ ਬੱਚੇ ਨੇ। ਆਹ ਦੇਖੋ ਬੱਚੇ,
ਯਾਨੀ ਕਿ ਵਜਨ ਦਾ ਮੁੱਲ ਤਾਂ ਦੇਣਾ ਹੀ ਪਊਗਾ। ਠੀਕ ਹੈ, ਵਜਨ ਦਾ ਮੁੱਲ ਖਰੀਦ ਲਈਏ ਉਹ ਤਾਂ ਆਪਾਂ ਨੂੰ ਦੇਣਾ ਹੀ ਪਊਗਾ।
ਆਹ ਦੇਖੋ ਜੀ,
ਇਹ ਬੰਦੇ ਨੇ ਅੱਜ ਕਿੰਨੇ ਵੇਚਤੇ ਪਹਿਲਾਂ?
ਉਹ ਬੱਚਾ ਖੜਾ ਹੈ, ਆਹ ਖੜਾ ਹੈ। ਅੱਜ ਵੇਚਤੇ ਜੀ 10 ਕੁ ਵੇਚਤੇ।
10 ਵੇਚਤੇ।
ਹਾਂ ਜੀ। ਆਹ ਵੀ ਬੱਚਾ ਦੇਖੋ ਕਿੰਨਾ ਵਧੀਆ
ਇਹ ਮੇਮਣਿਆਂ ਦਾ ਵਪਾਰੀ ਹੈਗਾ, ਵੱਡੇ ਨਹੀਂ ਵੇਚਦਾ ਹੈਗਾ ਮੇਮਣੇ।
ਨਾ, ਮੇਮਣੇ ਵੱਧ। ਹਾਂ ਜੀ ਹਾਂ।
ਠੀਕ ਹੈ।
ਆਹ ਦੇਖੋ, ਆਹ ਬੱਚਾ ਦੇਖੋ,
ਆਹ ਦੇਖੋ,
ਆਹ ਵੀ ਬੱਚਾ ਦੇਖੋ, ਸਾਰੇ ਬੱਚੇ ਵਧੀਆ ਨੇ।
ਆਹ ਬੱਚੇ ਬਹੁਤ ਸੋਹਣੇ ਨੇਗੇ, ਵਧੀਆ ਬਣਨ ਵਾਲੇ ਚੀਜ਼ ਹੈ, ਯਾਨੀ ਕਿ ਮਾੜੀ ਚੀਜ਼ ਨਹੀਂ ਹੈਗੀ, ਵਜਨ ਵੂਜਨ ਕਰਨਗੇ ਵਧੀਆ।
ਆਹ ਬੱਚਾ ਦੇਖੋ,
ਠੀਕ ਹੈ। ਜਿਹਨੇ ਜਵਾਕ ਖੇਡ ਲਾਉਣੇ ਨੇ, ਜਿਹਨੇ ਜਵਾਕ ਖੇਡ ਲਾਉਣੇ ਨੇ, ਉਹ ਇਹਨਾਂ ਕੋਲੇ ਆ ਕੇ ਲੈ ਜਾਓ।
ਸਾਰੇ ਵਧੀਆ ਬੱਚੇ ਨੇ।
2500 ਤੋਂ ਸ਼ੁਰੂ ਹੋ ਕੇ 4500 ਕਹਿੰਦੇ ਨੇ, 4000 ਦਾ ਦੇ ਦੇਣਗੇ, ਕੋਈ 3500 ਦਾ ਵੀ ਮਿਲ ਜੂਗਾ, ਐਦੂ ਘੱਟ ਵੀ ਦੇ ਜੂਗਾ ਇੱਕ ਅੱਧਾ, ਐਦੂ ਘੱਟ ਨਹੀਂ ਹੁੰਦਾ।
ਨਹੀਂ ਜੀ ਨਹੀਂ, ਕੋਈ ਘੱਟ ਨਹੀਂ ਹੁੰਦਾ ਨਾ ਜੀ ਨਾ।
ਠੀਕ ਹੈ। ਲੈ ਵੀ
4000 ਤੋਂ ਘੱਟ ਮੇਰੇ ਕੋਲੇ ਕੋਈ ਬੱਚਾ ਨਹੀਂ ਜੀ। ਇੱਕ ਖੜਾ 2000 ਦਾ ਦਊਂਗਾ ਮੈਂ, ਉਹ ਖੜਾ,
ਹਾਂ, ਉਹ ਹੈ, ਉਹ ਖੜਾ ਗਾ, ਉਹ ਖੜਾ ਗਾ ਵਿਚਾਰਾ, ਉਹ ਸਾਈਡ ਤੇ ਖੜਾ। ਉਹ ਜਿਹੜਾ 20 ਕੁ ਦਿਨਾਂ ਦਾ ਹੋਊਗਾ ਉਹ ਮਿਲ ਜੂਗਾ 2000 ਦਾ।
ਉਹਨੂੰ ਸਾਈਡ ਤੇ ਖੜਾਇਆ ਹੋਇਆ ਵੀ ਤੂੰ ਖਾ ਪੀ। ਹਾਂ ਦੇ ਦਾਂਗੇ ਦੇ।
ਉਹ ਯਾਨੀ ਕਿ ਉਹਦਾ 100 ਰੁਪਈਆ ਇੱਕ ਦਿਨ ਦਾ,
ਹਾਂ ਬਸ 100 ਰੁਪਿਆ ਇੱਕ ਦਿਨ ਦਾ ਖਰਚਾ ਲਾ ਲਓ।
ਇੱਕ ਦਿਨ ਦਾ ਜਿੱਦੇ ਉਹ ਜੰਮ ਗਿਆ ਉਹਦਾ 100 ਰੁਪਈਆ ਜੁੜਦਾ ਜੁੜਦਾ ਗਿਆ, ਉਹ 20 ਦਿਨਾਂ ਦਾ 2000 ਦਾ ਹੋ ਗਿਆ। ਠੀਕ ਆ, ਚੱਲ ਚੰਗਾ ਬਈ, ਓਕੇ।
ਓਕੇ ਜੀ।
ਬੋਕ ਦਿਖਾਉਣੇ ਬਾਈ, ਬੋਕ ਵੇਚਣਾਗਾ, ਭਾਰਾਗਾ ਬੋਕ, ਰੰਗ ਵੀ ਅੱਡ ਜੇ ਦਾਗਾ, ਚੌਕਲੇਟੀ ਜਾਗਾ।
6 ਦੰਦ ਆ,
ਐ ਦਿਖਾ ਦੇ ਬਈ।
6 ਦੰਦ ਆ। ਮੋੜ ਇਹਨੂੰ
ਛੇ ਦੰਦ ਆ ਵੀਰੇ।
ਸੰਗੀ ਕਿਉਂ ਜਾਨਾ ਬਈ?
ਨਹੀਂ ਨਹੀਂ ਬਈ, ਨਹੀਂ ਨਹੀਂ।
ਸੰਗ ਦਾਗਾ। 6 ਦੰਦ ਦਾ।
ਹਾਂ ਬਈ।
ਕੀ ਮੁੱਲ ਕਰਿਆ ਬਈ?
ਲੱਖ ਰੁਪਈਆ ਬਈ।
ਆਏ ਹਾਏ ਹਾਏ ਓਏ, ਸਿਰ ਹੀ ਲਾਤਾ ਜਮਾ।
ਹਾਂ ਬਈ।
ਦੰਦ ਦਿਖਾ ਇਹਦੇ ਫਿਰ। ਵਜਨ ਕਿੰਨਾ ਹੋਊ ਬਈ?
ਵਜਨ ਕੁਆਂਟਲ ਤੋਂ ਉੱਤੇ ਹੋਊ ਬਈ।
ਹੋਊਗਾ?
ਹਾਂ ਬਈ।
ਪਿੰਡ ਕਿਹੜਾ ਬਈ ਓਏ?
ਚੰਨ ਵਾਲਾ ਬਈ।
ਜ਼ਿਲ੍ਹਾ?
ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਚਾਨਣਵਾਲ। ਠੀਕ ਹੈ। ਹਾਈਟ ਕਿੰਨੀ ਹੋਊ ਇਹਦੀ?
ਹਾਈਟ ਹੋਊਗੀ ਬਈ 44 45।
ਕਦੋਂ ਕੁ ਆਏ ਹੋ ਮੰਡੀ 'ਚ ਬਈ?
ਹੋ ਗਏ 2 ਘੰਟੇ।
2 ਘੰਟੇ। ਠੀਕ ਹੈ। ਲੇਟ ਕਾਹਤੋਂ ਹੋ ਗਿਆ?
ਕੰਮ ਸੀ ਘਰੇ।
ਕੰਮ ਸੀ ਘਰੇ, ਚੱਲ ਗਏ। ਘਰੇ ਕਿੰਨੇ ਕੁ ਬੱਕਰੇ ਨੇ?
ਘਰੇ ਬੱਕਰੇ ਦੋ ਤਿੰਨ ਹੋਰ।
2-3 ਹੋਰ ਨੇ। ਇਦੋਂ ਵੱਡੇ ਨੇ ਕਿ ਛੋਟੇ ਨੇ?
ਉਹ ਮੇਮਣੇ ਆ ਬਈ।
ਛੋਟੇ ਆ। ਹੈਂ, ਉਰਾਂ ਆ ਜਾ।
20-25 ਬੱਕਰੀਆਂ ਵੀ ਹੈਗੀਆਂ।
20-25 ਬੱਕਰੀਆਂ ਆ। ਕਦੋਂ ਕਦੋਂ ਰੱਖਦਾ ਬਾਈ?
ਹੋ ਗਿਆ ਬਈ ਯਾਰ ਸਾਨੂੰ 4 ਸਾਲ ਹੋ ਗਏ, 5।
4-5 ਸਾਲ ਹੋ ਗਏ ਰੱਖਦੇ ਨੂੰ। ਪਹਿਲਾਂ ਤਾਂ ਨਹੀਂ ਰੱਖਦੇ ਸੀ?
ਹਾਂ ਨਹੀਂ, ਪਹਿਲਾਂ ਨਹੀਂ ਰੱਖਦੇ ਬਈ।
ਠੀਕ ਹੈ। ਲੱਖ ਰੁਪਈਏ ਆਪਾਂ ਕਿਉਂ ਮੰਗਿਆ, ਐਂ ਦੱਸਿਓ ਬਈ ਮਾੜਾ ਜਿਹਾ ਕੀ ਗੱਲਬਾਤ ਆ।
ਬਈ ਬੱਚੇ ਬਹੁਤ ਸੋਹਣੇ ਕੱਢਦਾ, ਇੱਕ ਕੱਦ ਕਾਠ ਹੈ, ਇੱਕ ਹੈ ਦੰਦਾਂ ਛੋਟਾ ਹਜੇ।
ਠੀਕ ਹੈ।
ਹਾਂ, ਉਮਰ ਦਾ ਵੀ ਛੋਟਾ ਹਜੇ ਕਰਨਾ।
ਨਾ ਉਹ ਤਾਂ ਠੀਕ ਆ, ਬੱਚੇ ਵੀ ਸਹੀ ਕਰਦਾ।
ਹਾਂ,
ਠੀਕ ਹੈ। ਕੀ ਭਾਅ ਦੇ ਬੱਚੇ ਵੇਚਦੇ ਹੋ ਫਿਰ ਇਹਦੇ?
ਬੱਚੇ ਬਈ ਵਿਕ ਜਾਂਦੇ ਆ ਇਹਦੇ ਕੋਈ 7000 ਦਾ, 8000 ਦਾ ਛੋਟਾ ਬੱਚਾ ਜਿਹੜਾ।
ਕਿੱਡਾ ਕਾ, ਕਿੰਨੇ ਦਿਨਾਂ ਦਾ?
ਛੋਟਾ ਜੀ, ਜਿਵੇਂ ਬਈ ਮਹੀਨੇ ਸਵਾ ਮਹੀਨੇ ਦਾ।
20 ਦਿਨਾਂ ਦਾ? ਅੱਛਾ, ਇੰਨੇ ਰੁਪਏ ਦਾ ਵੇਚ ਦਿੰਦਾ ਬੱਕਰਾ ਲੈ ਲੈਣਾ।
ਹਾਂ, ਜਿਹੜਾ ਬੱਕਰਾ ਉਹ ਲੈ ਜਾਂਦੇ ਬਾਈ। ਹਾਂ, ਬੱਕਰਾ।
ਠੀਕ ਆ। ਲੱਖ ਰੁਪਈਆ ਮੰਗਿਆ ਬੰਦੇ ਨੇ, ਲੱਖ ਹੀ ਮੰਗਿਆ।
ਹਾਂ ਬਈ।
ਕਿੰਨੇ ਦਾ ਦੇਣਾ ਹੂੰ?
ਛੱਡ ਦਾਂਗੇ 80 ਕੁ ਦਾ।
ਸਿੱਧਾ ਹੀ 20, ਸਿੱਧੇ ਹੀ 20 ਚੱਕਤਾ ਬਾਈ, 20 ਘਟਾਤਾ ਸਿੱਧਾ। ਆ ਜਾਓ ਕਰਾਂ, ਠੀਕ ਹੈ।
ਹਾਂ ਬਈ।
ਤੋਰੀ ਇਹਨੂੰ ਕੋਈ ਲੰਗੜਾਉਂਦਾ ਲੰਗੜਾਉਂਦਾ ਤਾਂ ਨਹੀਂ ਕਿਸੇ ਪਾਸੇ ਹੈ?
ਨਹੀਂ ਬਈ, ਨਹੀਂ।
ਤੋ ਦਿਖਾ ਦੇ ਕਰਾ ਤੋਰ ਕੇ। ਲੈ ਬਈ, ਠੀਕ ਆ ਬਾਈ। ਬਾਕੀ ਸਾਊ ਆ ਬੱਕਰਾ, ਇੰਨਾ ਉਹ ਨਹੀਂ ਹੈਗਾ, ਬੱਲ ਬੱਲ ਜੇ ਨਹੀਂ ਕਰਦਾ ਹੈਗਾ ਵੀ ਤੰਗ ਜਿਹਾ ਕਰੀ ਜਾਊਗਾ ਨਾ।
ਹਾਂ ਬਈ। ਨਹੀਂ, ਜਮਾਂ ਨਹੀਂ ਬਈ।
ਸਹੀ ਗੱਲ ਆ, ਠੀਕ ਹੈਗਾ। ਰੰਗ ਥੋੜਾ ਜਿਹਾ ਆਊਟ ਜਿਹਾ ਹੈਗਾ, ਚੋਕਲੇਟੀ ਹੈਗਾ।
ਹਾਂ ਬਈ।
ਵੈਸੇ ਰੰਗ ਇਹੋ ਜਿਹਾ ਮਿਲਦਾ ਵੀ ਬਹੁਤ ਘੱਟ ਹੁੰਦਾ ਹੈ।
ਮੱਖੀ ਚੀਨੇ ਬੱਚੇ ਵੀ ਕੱਢਦਾ ਬਈ ਇਹ, ਮੱਖੀ ਚੀਨੇ ਬੱਚੇ।
ਚਿੱਟੇ ਰੰਗ ਦੇ ਵੀ ਕੱਢਦਾ, ਮੱਖੀ
ਅੱਛਾ,
ਹਾਂ ਬਈ।
ਚੀਨੇ ਬੱਚੇ ਕੱਢਦਾ, ਚਿੱਟੇ ਕੱਢਦਾ।
ਕਿਹੜੀ ਬੱਕਰੀ ਦੇ ਰੰਗ ਨਾਲ ਮੈਚ ਕਰਕੇ, ਕਿਹੜੀ ਬੱਕਰੀ ਦੇ ਰੰਗ?
ਕਾਲੀ ਨਾਲ ਵੀ ਕੱਢਦਾ ਬਈ, ਚਿੱਟੀ ਨਾਲ ਵੀ ਕੱਢਦਾ।
ਮੱਖੀ ਚੀਨੇ ਕੱਢ ਦਿੰਦਾ।
ਹਾਂ ਬਈ।
ਇਹਦੇ ਪਿਓ ਦਾ ਰੰਗ ਕਿਹੋ ਜਿਹਾ?
ਇਹੀ ਜਿਹਾ ਸੀਗਾ।
ਇਹੋ ਜਿਹੀ ਸੀਗਾ, ਫਿਰ ਤਾਂ ਤਕੜਾ ਹੀ ਕੰਮ ਇਹਦਾ।
ਹਾਂ ਬਈ।
ਚਲੋ ਠੀਕ ਆ ਬਾਈ, ਹੈਂ, ਧੰਨਵਾਦ ਬਾਈ।
ਠੀਕ ਆ ਬਈ, ਧੰਨਵਾਦ।
ਓਕੇ
ਧੰਨਵਾਦ ਬਾਈ ਤੇਰਾ।
ਬਾਬਾ ਜੀ,
कितना रेट है इसका?
इसका 27,000।
ਕੀ ਭਾਅ ਕਰਿਆ ਜੀ ਦੋਵਾਂ ਕਾ?
नहीं, एक का सर जी।
ਇੱਕ ਕਾ ਇਸਕਾ? ਕਿੱਥੋਂ ਆਏ ਜੀ ਆਪਾਂ?
लुधियाना से।
ਲੁਧਿਆਣੇ ਸੇ ਆਏ ਨੇਗੇ। ਇਹਦਾ 27,000 ਇਹਦਾ ਜੀ।
उसका 28।
ਉਹ ਪਰਲੇ ਬੰਨੇ ਕਾ ਜੋ ਉਸਕਾ 3800।
उसका 38।
ਲੈ ਇਹ ਬਾਈ ਜੀ ਲੁਧਿਆਣੇ ਤੋਂ ਆਏ ਨੇ ਬਾਬਾ ਜੀ, ਠੀਕ ਹੈ। ਯਾਨੀ ਕਿ ਸਾਰੇ ਤਰ੍ਹਾਂ ਦੇ ਵਪਾਰੀ ਆਉਂਦੇ ਰਹਿੰਦੇ ਨੇਗੇ, ਆਪਦਾ ਮੁੱਲ ਲੱਗਦਾ ਗਾ ਵੇਚਦੇ ਨੇਗੇ। ਹੁਣ ਤਕਰੀਬਨ ਕੁਰਬਾਨੀ ਜਿਉਂ-ਜਿਉਂ ਨੇੜੇ ਆ ਰਹੀ ਹੈਗੀ, ਬੱਕਰੇ ਬੱਕਰੀਆਂ ਪੱਠਾਂ ਪੂਰੀ ਭਰਮਾਰ ਰਹਿਣੀ ਹੈ ਮੰਡੀ ਦੇ ਵਿੱਚ। ਜਿਹਨੇ ਬੱਕਰੇ ਵੇਚਣੇ ਨੇ ਉਹ ਹੁਣ ਮੰਡੀਆਂ ਦੇ ਵਿੱਚ ਲਿਆਉਣੇ ਸ਼ੁਰੂ ਕਰੋ। ਜਿਹਦੇ ਬੱਕਰੇ ਰਾਜੀ ਨਹੀਂ ਹੈਗੇ, ਹੁਣ ਰਾਜੀ ਕਰ ਲਓ, ਹੁਣ ਵਿਕ ਜਾਣਗੇ ਤੁਹਾਡੇ ਬੱਕਰੇ ਜੇ ਤੁਸੀਂ ਪਾਲ ਰੱਖੇ ਨੇ ਤਾਂ। ਸੋ ਮਿਲਦੇ ਆਂਗੇ ਜਲਦੀ ਫੇਰ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ। ਤਰਸੇਮ ਸਿੰਘ ਲੌਂਗੋਵਾਲ ਜੀ, ਓਕੇ।